ਕੀ ਨਾਮ ਹੈ ਜੀ ਤੁਹਾਡਾ?
ਭਾਈ ਲਖਵਿੰਦਰ ਸਿੰਘ ਮੇਰਾ ਨਾਂ ਜੀ।
ਲਖਵਿੰਦਰ ਜੀ, ਕਿਹੜੀ ਕੰਟਰੀ ਤੋਂ ਤੁਸੀਂ ਆਏ ਹੋ ਔਰ ਕਿਹੜੀ ਕਿਹੜੀ ਕੰਟਰੀ ਦਾ ਸਫ਼ਰ ਤੈਅ ਕਰ ਇੰਡੀਆ ਪਹੁੰਚੇ ਹੋ?
ਮੈਂ ਸੈਕਰਾਮੈਂਟੋ ਕੈਲੀਫੋਰਨੀਆ ਤੋਂ ਆਇਆ ਜੀ।
ਜੀ।
ਮੈਂ ਯੂਕੇ ਬਾਈ ਯੂਰਪ ਘੁੰਮਦੇ, ਮਿਡਲ ਈਸਟ,
ਜੀ। ਜੀ। ਪਾਕਿਸਤਾਨ।
ਪਾਕਿਸਤਾਨ ਤੇ ਇੰਡੀਆ, ਇਹ ਚਾਰ ਪੰਜ ਕੰਟੀਨੈਂਟ ਘੁੰਮ ਕੇ ਆਇਆ ਮੈਂ।
ਜੀ। ਜੀ।
ਕਿੰਨੇ ਕੁ ਮਕਸਦ ਕੀ ਸੀ?
ਕੀ ਕੀ ਵਿਜ਼ਨ ਸੀਗਾ, ਮਕਸਦ ਕੀ ਸੀ ਤੁਹਾਡਾ?
ਬਸ ਕੋਈ ਵੱਖਰਾ ਕਰਨ ਵਾਸਤੇ ਜੀ।
ਜੀ।
ਕਰੋਨਾ ਦੇ ਵਿੱਚ 3 ਸਾਲ ਲੱਗੇ ਜੀ ਵੱਖਰਾ ਕਰਦੇ ਨੂੰ।
ਜੀ। ਜੀ।
3 ਸਾਲ ਹੁਣ ਮੇਰਾ ਟਾਰਗੇਟ ਪੂਰਾ ਆਇਆ ਸੀ। ਮੈਂ 3 ਕੁ ਮਹੀਨੇ ਪਹਿਲਾਂ ਡਰਾਈਵ ਸ਼ੁਰੂ ਕਰਤੀ ਸੀ।
ਜੀ।
ਮੈਨੂੰ 53 ਡੇ ਲੱਗੇ ਟਰੈਵਲ ਕਰਦੇ ਨੂੰ ਜੀ।
ਜੀ।
ਤੇ
ਕਿੰਨੇ ਕਿਲੋਮੀਟਰ ਸਫ਼ਰ ਤੈਅ ਕਰ ਚੁੱਕਿਆ ਜੀ ਹੁਣ ਤੱਕ?
ਮੈਂ ਭਾਜੀ 20,000 ਪਲੱਸ ਕਿਲੋਮੀਟਰ ਸਫ਼ਰ ਤੈਅ ਕਰ ਚੁੱਕਾ ਕੱਲ੍ਹ, ਮਤਲਬ ਅੱਜ ਤੋਂ 3 ਦਿਨ ਪਹਿਲਾਂ।
ਜੀ। ਜੀ।
ਤੇ ਹੁਣ ਅੱਗੇ ਦੇਖੋ ਹੋਰ ਕੁਝ ਕਰਦੇ ਨਵਾਂ ਜਾਂ ਕੋਈ।
ਸਰ,
ਕੀ ਕੀ ਲੈ ਕੇ ਮਨ ਦੇ ਵਿੱਚ ਕੀ ਚੱਲਿਆ, ਕਿਉਂਕਿ ਫੈਮਿਲੀ ਜਿਹੜੀ ਹੈਗੀ ਆ ਤੁਹਾਡੀ, ਤੁਸੀਂ ਇਕੱਲਿਆਂ ਨੇ ਸਫ਼ਰ ਤੈਅ ਕੀਤਾ। ਆਲਮੋਸਟ ਹੁੰਦਾ ਕਿ ਫੈਮਿਲੀ ਨਾਲ ਹੁੰਦੀ ਆ ਤੇ ਸਫ਼ਰ ਤੈਅ ਕੀਤਾ ਜਾਂਦਾ, ਇੱਕ ਵਧੀਆ ਸਫ਼ਰ ਹੁੰਦਾ। ਇਕੱਲਿਆਂ ਨੇ ਸਾਰਾ ਸਫ਼ਰ ਤੈਅ ਕੀਤਾ ਵੱਖ-ਵੱਖ ਕੰਟਰੀਜ਼ ਦਾ।
ਹਾਂ, ਉਹ ਚਾਹੁੰਦੇ ਸੀ ਮੈਂ ਨਾ ਕਰਾਂ, ਉਹਨਾਂ ਨੇ ਬੜਾ ਜ਼ੋਰ ਲਾਇਆ।
ਜੀ।
ਮੈਂ ਕਹਿੰਦਾ ਨਹੀਂ, ਮੈਂ ਹੁਣ 53 ਦਾ ਹੋ ਗਿਆ, ਮੈਂ ਕੁਝ ਵੱਖਰਾ ਮੈਨੂੰ ਕਰਨ ਦਿਓ।
ਜੀ।
ਅਪਸੈਟ ਸੀ, ਹੁਣ ਠੀਕ ਹੈ, ਬਿਲਕੁਲ ਨੋਰਮਲ ਹੁਣ।
ਜੀ।
ਜਦੋਂ ਪਤਾ ਲੱਗਿਆ ਮੈਂ ਇੰਡੀਆ ਐਂਟਰ ਹੋ ਗਿਆ, ਹੁਣ ਵੀ ਡੇਲੀ ਗੱਲਬਾਤ ਹੋ ਰਹੀ ਹੈ ਸਵੇਰੇ ਸ਼ਾਮ।
ਜੀ। ਜੀ।
ਹੁਣ ਕੋਈ ਠੀਕ ਹੈ, ਉਹ ਕਹਿੰਦੇ ਬਹੁਤ ਵਧੀਆ ਕੀਤਾ ਲਾਈਫ 'ਚ।
ਪਰਿਵਾਰ ਦਾ ਕਿੱਦਾਂ ਦਾ ਸਹਿਯੋਗ ਸੀ? ਆਮ ਤੌਰ ਤੇ ਦੇਖਿਆ ਜਾਂਦਾ ਕਿ 4 ਦਿਨ ਘਰ ਤੋਂ ਬੰਦਾ ਬਾਹਰ ਰਹਿ ਲਵੇ ਤਾਂ ਮਹਿਸੂਸ ਹੁੰਦਾ ਕਿ ਬੰਦਾ ਸਾਡਾ ਕਿੱਥੇ ਆ।
ਨਹੀਂ, ਸਟਾਰਟਿੰਗ ਨਾਲ ਕੋਈ ਸਹਿਯੋਗ ਨਹੀਂ ਸੀ।
ਜੀ।
ਵੈਸੇ ਮੈਨੂੰ ਭੇਜਣਾ ਮੰਗਦੇ ਨਹੀਂ ਸੀ।
ਜੀ।
ਤੇ ਉਹ ਮੁੰਡਾ ਮੇਰਾ ਸੀ, ਕਹਿੰਦਾ ਤੂੰ ਰਹਿਣ ਦੇ, ਹੋਰ ਹੋਰ ਚੱਲ ਜਾ, ਬਾਈ ਏਅਰ ਚੱਲ ਜਾ, ਉਹ ਕਰ ਲਾ।
ਜੀ।
ਮੈਂ ਕਹਿੰਦਾ ਨਹੀਂ, ਮੈਂ ਬਾਈ ਰੋਡ ਜਾਣਾ।
ਜੀ।
ਅਜੇ ਉਹ ਡਰਦੇ ਸੀ ਵੀ ਰਾਹ 'ਚ ਪਤਾ ਨਹੀਂ ਕਿਹੜੇ ਭਾਲੂ ਸ਼ੇਰ ਬੈਠੇ ਆ, ਉਹਨਾਂ ਸਮੁੰਦਰ ਆ ਜਾਂ ਜੰਗਲ ਆ, ਇੱਦਾਂ ਦਾ ਕੋਈ ਨਹੀਂ, ਪਲੇਨ ਰੋਡ ਆ, ਬਾਕੀ ਮਾੜਾ ਮੋਟਾ ਹੈਗਾ ਚੱਲੀ ਜਾਂਦਾ, ਐਡੀ ਕੋਈ ਡਰਨ ਵਾਲੀ ਗੱਲ ਨਹੀਂ।
ਜੀ। ਸਰ, ਇਹ ਸਫ਼ਰ ਕਿੰਨੇ ਕਿਲੋਮੀਟਰ ਦਾ ਸੀ ਤੇ ਕਿਹੋ ਜਿਹਾ ਰਿਹਾ?
ਇਹ ਸਫ਼ਰ ਮੇਰਾ ਸੀ 20,000 ਪਲੱਸ ਕਿਲੋਮੀਟਰ ਸੀ। ਸਫ਼ਰ ਮੇਰਾ ਬਹੁਤ ਵਧੀਆ ਰਿਹਾ। ਮੈਨੂੰ 53 ਦਿਨ ਲੱਗ ਗਏ ਆ। ਅਤੇ ਰਾਹ 'ਚ ਤੁਹਾਨੂੰ ਕੋਈ ਖਾਣ ਪੀਣ ਦੀ, ਐਕਚੁਅਲੀ ਮੈਂ ਪਿਓਰ ਵੈਜੀਟੇਰੀਅਨ ਹਾਂ, ਤੁਹਾਨੂੰ ਖਾਣ ਪੀਣ ਦੀ ਐਸੀ ਕੋਈ ਪ੍ਰੋਬਲਮ ਨਹੀਂ ਪੈਂਦੀ, ਨਾ ਗੱਡੀ ਨੂੰ ਪ੍ਰੋਬਲਮ ਪਈ ਆ। ਅਤੇ
ਕਿਸ ਤਰ੍ਹਾਂ ਮਨ ਚ ਆਇਆ ਜੀ ਇਹ ਵੱਖਰਾ ਕਰਨ ਦਾ, ਕਿਸ ਤਰ੍ਹਾਂ ਮਨ ਚ ਆਇਆ, ਕਦੋਂ ਆ ਗਿਆ ਇਹ?
ਜਿਵੇਂ ਵੱਖਰਾ ਕਰਨ ਦਾ ਜਜ਼ਬਾ?
ਇਹ 3 ਸਾਲ ਪਹਿਲਾਂ ਆਇਆ ਸੀ ਕਰੋਨਾ ਦੇ ਵਿੱਚ, ਜਦੋਂ ਘਰ ਬੈਠਾ ਸੀ ਵਿਹਲਾ, ਕੁਛ ਕਰਨ ਨੂੰ ਨਹੀਂ ਸੀ।
ਜੀ।
ਉਦੋਂ ਮੈਂ ਚੱਲ ਕੁਛ ਇੱਦਾਂ ਦਾ ਵੱਖਰਾ ਜਿਹਾ ਕਰੀਏ, ਮੁੰਡਾ ਨਿਆਣੇ ਯਾਦ ਰੱਖਣਗੇ। ਉਦੋਂ ਫਿਰ 3 ਸਾਲ ਮੈਂ ਹੌਲੀ ਹੌਲੀ ਕਰਦੇ ਨੇ।
ਮਨ ਵਿੱਚ ਕੋਈ ਡਰ ਵੀ ਹੋਣਾ ਵੀ ਕਿੱਦਾਂ ਸਫ਼ਰ ਕਰਾਂਗਾ ਮੈਂ, ਪਹਿਲੀ ਵਾਰ ਤੁਸੀਂ ਨਿਕਲੇ ਹੋਵੋਗੇ ਇਸ ਤਰ੍ਹਾਂ?
ਨਹੀਂ, ਡਰ ਵਾਲੀ ਗੱਲ ਕੋਈ ਨਹੀਂ ਸੀ ਮੇਰੇ ਮਨ 'ਚ ਜੀ। ਮੈਂ ਸੋਚਿਆ ਮੈਂ ਕਰਨਾ।
ਪਰਮਿਸ਼ਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸਸਪੈਂਸ ਰਹਿੰਦਾ ਹੈ ਕਿ ਇਹ ਕੰਟਰੀ ਦੀ ਕਿੱਦਾਂ ਪਰਮਿਸ਼ਨ ਮਿਲੇ। ਕਿੰਨਾ ਸਮਾਂ ਲੱਗ ਗਿਆ ਉਹ ਪਰਮਿਸ਼ਨਾਂ ਨੂੰ?
ਉਹ ਪਰਮਿਸ਼ਨ ਨੂੰ ਮੈਨੂੰ 2.5 ਤੋਂ 3 ਸਾਲ ਲੱਗੇ ਜੀ, ਅਤੇ ਮਿਲ ਗਈਆਂ ਸਾਰੀਆਂ, ਲੈ ਲਈਆਂ।
ਜੀ।
ਜਿਹੜਾ ਮੈਂ ਰੂਟ ਪਿਕ ਕੀਤਾ ਸੀ ਉਹਦੀਆਂ ਪਰਮਿਸ਼ਨਾਂ ਮੈਨੂੰ ਸਾਰੀਆਂ ਮਿਲ ਗਈਆਂ।
ਜੀ।
ਕਿਤੇ ਮੈਨੂੰ ਕੋਈ
ਕਿਹੜੀ ਕੰਟਰੀ ਦੇ ਵਿੱਚ ਦਿੱਕਤ ਆਈ ਹੈ?
ਇਰਾਨ 'ਚ ਥੋੜ੍ਹੀ ਜਿਹੀ ਆਈ ਸੀ ਮੈਨੂੰ, ਉੱਥੇ ਮੈਨੂੰ ਸਾਲ ਲੱਗ ਗਿਆ ਪਰਮਿਸ਼ਨ ਲੈਂਦੇ ਲੈਂਦੇ ਨੂੰ।
ਜੀ।
ਸਭ ਉਹਨਾਂ ਨੇ ਫਿਰ ਅਖੀਰ 'ਤੇ ਮੈਨੂੰ ਕਿਹਾ ਤੂੰ ਡਰਾਈਵ ਨਹੀਂ ਕਰਨੀ, ਉਹ ਵੀ ਮੈਂ ਮੰਨ ਗਿਆ। ਮੈਂ ਕਿਹਾ ਠੀਕ ਹੈ, ਤੂੰ ਮੈਨੂੰ ਵੀਜ਼ਾ ਦੇ ਦੇ, ਮੈਂ ਡਰਾਈਵ ਨਹੀਂ ਕਰੂੰਗਾ।
ਜੀ।
ਉਹ ਫਿਰ ਮੈਂ 26, 2650 ਕਿਲੋਮੀਟਰ ਗੱਡੀ ਟੋ ਕਰਤੀ ਬਾਰਡਰ ਟੂ ਬਾਰਡਰ।
ਜੀ। ਜੀ।
ਅਤੇ ਫਿਰ ਮੈਂ ਤਾਂ ਟੈਕਸੀ ਲਾ ਕੇ 4 ਦਿਨ ਘੁੰਮਦਾ ਰਿਹਾ।
ਜੀ।
ਅਤੇ ਬਾਕੀ
ਕੋਈ
ਕੀ ਲੱਗਿਆ ਕਿ ਕਿਸ ਤਰੀਕੇ ਦੇ ਲੋਕ ਜਿਹੜੇ ਆ ਮਿਲੇ, ਕਿਉਂਕਿ ਵੱਖ-ਵੱਖ ਕੰਟਰੀਜ਼ ਦੇ ਵਿੱਚ ਘੁੰਮਣਾ ਔਰ ਲੋਕਾਂ ਦੇ ਨਾਲ ਵੀ ਮੁਲਾਕਾਤ ਕਰਨੀ, ਉਹਨਾਂ ਪਲੇਸਿਸ ਨੂੰ ਵੀ ਦੇਖਣਾ।
ਸਫ਼ਰ ਕੰਪਲੀਟ ਹੈ ਸਰ। ਲੈਂਗੁਏਜ ਦਾ ਵੀ ਫਰਕ ਪੈਂਦਾ ਜਿਵੇਂ।
ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣੀ ਦੁਨੀਆ ਹੈ, ਦੇਖਣ ਨੂੰ ਤੁਹਾਨੂੰ ਬਹੁਤ ਕੁਛ ਮਿਲਦਾ ਹੈ।
ਹੂੰ
ਇੱਦਾਂ ਕੁਝ ਮੈਂ ਦੇਖਣ ਨੂੰ ਦੇਖ ਕੇ ਆਇਆ ਜਿਹੜਾ ਮੈਂ ਕਦੇ ਸੋਚਿਆ ਨਹੀਂ ਸੀ।
ਜੀ
ਅੱਜ ਤੋਂ 5-5 ਹਜ਼ਾਰ ਸਾਲ ਦੀਆਂ ਪਹਿਲਾਂ ਜਿਮ ਦੇਖ ਕੇ ਆਇਆ।
ਜੀ
ਇਹ ਜਿਮ ਹੁਣ ਨਹੀਂ ਬਣੀ ਆ, ਅੱਜ ਤੋਂ 5000 ਸਾਲ ਪਹਿਲਾਂ ਜਿਮ ਬਣ ਚੁੱਕੀ ਆ।
ਜੀ
ਅਤੇ ਹੋਰ ਰਾਜ ਕਈ ਕੁਝ ਦੇਖਿਆ। ਓਟੋਮਨ ਇੰਪਾਇਰ ਦੇਖਿਆ, ਜਿਹਨੇ 700 ਸਾਲ ਪੂਰੀ ਦੁਨੀਆ ਦਾ ਰਾਜ ਕੀਤਾ, ਉਹ ਟਰਕੀ ਦਾ ਸੀ।
ਜੀ
ਉਹ ਉਹਨਾਂ ਦੇ ਗ੍ਰੇਪਸ ਦੇਖੇ ਤੇ 16 17 ਮੈਂਬਰ ਸੀ।
ਜੀ।
ਬੜਾ ਕੁਝ ਇਰਾਨ 'ਚ ਕੜਾ ਬਹੁਤ ਬਹੁਤ ਕੁਝ ਦੇਖਣ ਨੂੰ ਸੀ, ਪਾਕਿਸਤਾਨ 'ਚ ਬੜਾ ਦੇਖਣ ਨੂੰ ਸੀ।
ਪਾਕਿਸਤਾਨ ਦੇ ਵਿੱਚ ਜ਼ਿਆਦਾਤਰ ਮੰਨਿਆ ਜਾਂਦਾ ਹੈ ਕਿ ਉੱਥੇ ਜਿਸ ਤਰੀਕੇ ਨਾਲ ਤੁਸੀਂ ਗੱਡੀ ਚਲਾ ਕੇ ਆਏ ਹੋ, ਉੱਥੇ ਜ਼ਿਆਦਾਤਰ ਮਹਿਸੂਸ ਕੀਤਾ ਜਾਂਦਾ ਕਿ ਉੱਥੇ ਸੈਂਸਟਿਵ ਇਲਾਕਾ ਹੈ।
ਇੰਡੀਅਨ ਸੇਫ ਨਹੀਂ ਹੈਗੇ ਜਾਂ।
ਜਿੱਥੇ ਬਲੋਚਿਸਤਾਨ ਸੀ ਐਕਚੁਅਲੀ ਉਹ 5 ਦਿਨ ਮੇਰੇ ਨਾਲ ਪੂਰੀ ਆਰਮੀ ਰਹੀ 24 ਘੰਟੇ।
ਜੀ ਜੀ
ਉਹਨੇ ਪੂਰਾ ਬਲੋਚਿਸਤਾਨ ਤਫਤਾਨ ਤੋਂ ਲਾ ਕੇ ਇਸਲਾਮਾਬਾਦ ਤੱਕ ਉਹਨਾਂ ਨੇ ਮੈਨੂੰ ਕ੍ਰਾਸ ਕਰਾਇਆ।
ਜੀ
ਪਰ ਇੱਦਾਂ ਦੀ ਗੱਲ ਹੈ ਕੋਈ ਨਹੀਂ ਸੀ ਜਿੱਦਾਂ ਸੋਚਦੇ ਹਾਂ।
ਜੀ ਜੀ
ਐਕਚੁਅਲੀ ਉਹ ਚਾਹੁੰਦੇ ਵੀ ਕੋਈ ਉਨੀ ਵੀ ਗੱਲ ਹੋ ਗਈ ਤੇ ਫਿਰ ਕਾਫੀ ਰੌਲਾ ਪੈ ਜਾਣਾ ਸੀ।
ਜੀ ਜੀ
ਇਸ ਲਈ ਉਹਨਾਂ ਮੈਨੂੰ 5 ਦਿਨ ਪੂਰਾ ਸੇਫ ਰੱਖਿਆ। ਉਹ ਮੈਨੂੰ ਇਸਲਾਮਾਬਾਦ ਤੱਕ ਛੱਡ ਕੇ ਗਏ ਜੀ।
ਜਿੱਦਾਂ ਤੁਹਾਡੇ ਬੱਚੇ ਨੇ ਕਿਹਾ ਸੀ ਵੀ ਮੈਂ ਟਿਕਟਾਂ ਭੇਜ ਦਿੰਦਾ, ਬੱਚੇ ਨੇ ਕਿਹਾ ਸੀ ਵੀ ਟਿਕਟਾਂ ਮੈਂ ਦੇ ਦੇਣਾ ਡੈਡੀ, ਤੁਸੀਂ ਇੱਦਾਂ ਨਹੀਂ ਕਰਨਾ ਵੀ ਰੋਡ 'ਤੇ ਨਹੀਂ ਜਾਣਾ, ਵੀ ਬਾਈ ਏਅਰ ਚਲੇ ਜਾਓ। ਹੁਣ ਤੁਸੀਂ ਉਹਨਾਂ ਨੂੰ ਕੀ ਕਹੋਗੇ?
ਹੁਣ ਉਹ ਖੁਸ਼ ਆ, ਉਹ ਦੇਖਦਾ ਡੈਡੀ ਰੋਜ਼ ਨਿਊਜ਼ 'ਤੇ ਆ ਰਿਹਾ। ਹੁਣ ਪੁੱਛਦਾ ਅਗਲਾ ਸਫ਼ਰ ਕਿੱਦਾਂ ਕਰਨਾ, ਮੈਂ ਕਿਹਾ ਦੱਸਦਾ, ਠਹਿਰ ਜਾ ਥੋੜ੍ਹੇ ਦਿਨ ਜਰਾ।
ਜਿਸ
ਹੁਣ ਕਦੋਂ ਤਿਆਰੀ ਹੈ ਤੁਹਾਡੀ ਵਾਪਸੀ?
ਵਾਪਸੀ ਤੇ ਦਊਂਗਾ, 5-7 ਦਿਨ ਇੱਥੇ ਰਹੂੰਗਾ, ਫਿਰ ਦੇਖਦੇ ਕੀ ਕਰਨਾ ਜੇ
ਜੀ।
ਜਿਸ
ਅਗਲਾ ਆਪਣਾ ਬਣਾ ਲਿਆ।
ਇੰਡੀਆ 'ਚ ਆਏ ਹੋ, ਇੰਡੀਆ ਦੇ ਲੋਕਾਂ ਦਾ ਕਿੱਦਾਂ ਦਾ ਪਿਆਰ ਹੈ?
ਇੰਡੀਆ ਭਾਜੀ ਮੇਰੇ 2-3 ਸਾਲ, 2-3 15-20 ਸਾਲ ਤੋਂ ਜਾਣਦੇ, ਬੜਾ ਵਧੀਆ। ਜਲੰਧਰ ਮੇਰੇ ਯਾਰ ਦੋਸਤ ਆ ਤੇ ਬੜਾ ਪਿਆਰ ਮਿਲਦਾ ਪਿਆ ਭਾਈ। ਹਰ ਜਗ੍ਹਾ ਮਿਲਿਆ ਐਕਚੁਅਲੀ, ਹਰ ਜਗ੍ਹਾ ਜਿੱਥੇ ਨਹੀਂ ਸੋਚਿਆ ਉੱਥੇ ਮਿਲਿਆ ਜੀ।
ਕੀ ਮੈਸੇਜ ਦੇਣਾ ਚਾਹ ਰਹੇ ਹੋ?
ਨੈਕਸਟ ਵੀ ਕੁਝ ਵੱਖਰਾ ਕਰਨ ਦਾ ਪਲਾਨ ਆ?
ਘੁੰਮੋ, ਬਾਹਰ ਨਿਕਲੋ ਦੁਨੀਆ ਤੋਂ, ਦੇਖੋ ਤੁਸੀਂ ਫੈਮਿਲੀ ਨਾਲ ਫਸੇ ਰਹੋ 24 ਘੰਟੇ, ਬਾਹਰ ਦੁਨੀਆ ਬਹੁਤ ਸੋਹਣੀ ਆ, ਸਭ ਕੁਝ ਮਿਲਦਾ। ਐਸੀ ਚੀਜ਼ ਕੋਈ ਨਹੀਂ ਜਿਹੜੀ ਬਾਹਰ ਨਹੀਂ ਮਿਲਦੀ। ਖਾਸ ਕਰ ਟਰੈਵਲ ਨੂੰ ਪਤਾ ਲੱਗਿਆ ਟਰੈਵਲਰ ਬਾਹਰ ਦੂਜੇ ਕੰਟਰੀ ਜਾ ਰਿਹਾ ਤਾਂ ਉਹ ਤੁਹਾਨੂੰ ਫੂਡ, ਬੋਰਡਿੰਗ, ਲੋਡਿੰਗ ਸਭ ਕੁਝ ਦਿੰਦੇ ਆ ਜੀ, ਉਹ ਪ੍ਰੋਵਾਈਡ ਕਰਦੇ ਆ।
ਸਰ, ਇਸ ਤੋਂ ਬਾਅਦ ਵੀ ਕੁਝ ਵੱਖਰਾ ਕਰਨ ਦਾ ਪ੍ਰੋਗਰਾਮ ਆ?
ਜ਼ਰੂਰ ਹੈ, ਜ਼ਰੂਰ ਹੈ, ਜਲਦੀ ਤੁਹਾਨੂੰ ਪਤਾ ਲੱਗ ਜੂ ਸਾਰਿਆਂ ਨੂੰ।
ਸਰ ਲਖਵਿੰਦਰ ਜੀ ਤੁਹਾਡੇ ਕੋਲੋਂ ਆਏ ਆ ਕੈਲੀਫੋਰਨੀਆ ਤੋਂ ਇੰਡੀਆ ਤੱਕ ਦਾ ਸਫ਼ਰ, ਕਿੱਦਾਂ ਸਵਾਗਤ ਕੀਤਾ ਉਹਨਾਂ ਦਾ?
ਹਾਂਜੀ। ਸਵਾਗਤ ਜੀ, ਅਸੀਂ ਤਾਂ ਵੇਟ ਕਰ ਰਹੇ ਸੀ ਇਹਨਾਂ ਦੇ ਆਉਣ ਦੀ ਤੇ ਕੱਲ ਮੇਰੀ ਫਿਰ ਗੱਲ ਹੋਈ ਇਹਨਾਂ ਨਾਲ ਫੋਨ ਤੇ, ਤੇ ਉਹ ਕਹਿੰਦੇ ਅੱਜ ਮੈਂ ਆਉਣਾ ਹੈ ਲੁਧਿਆਣੇ ਤੁਹਾਨੂੰ ਮਿਲਣ, ਤੇ ਅਸੀਂ ਫਿਰ ਲੰਚ ਕੀਤਾ ਇਕੱਠੇ।
ਜੀ ਜੀ
ਬੜੇ ਚਿਰ ਬਾਅਦ ਮਿਲੇ ਅਸੀਂ, ਕੋਵਿਡ ਤੋਂ ਬਾਅਦ ਤਾਂ ਹੁਣ ਮਿਲੇ ਹਾਂ, ਪਹਿਲਾਂ ਤਾਂ ਰੂਟੀਨ 'ਚ ਮਿਲਦੇ ਸੀਗੇ।
ਜੀ।
ਹਾਂਜੀ।
53 ਦਿਨਾਂ ਦਾ ਸਫ਼ਰ, 53 ਦਿਨ ਵੇਟ ਕੀਤੀ।
ਹਾਂਜੀ। ਹਾਂਜੀ, ਅਸੀਂ ਤਾਂ ਦੇਖਦੇ ਰਹੇ, ਸਾਡਾ ਤਾਂ ਸਫ਼ਰ ਨਾਲ ਨਾਲ ਸੀਗਾ, ਕਿਉਂਕਿ ਸਟੇਟਸ ਉਹ ਲਾਉਂਦੇ ਰਹਿੰਦੇ ਸੀ, ਕਿੱਥੇ ਕਿੱਥੇ ਪਹੁੰਚ ਗਏ, ਵੀਡੀਓ ਭੇਜਦੇ ਰਹਿੰਦੇ ਸੀ, ਤੇ ਅਸੀਂ ਤਾਂ ਇੱਕ ਤਰ੍ਹਾਂ ਦਾ ਨਾਲ ਹੀ ਕੀਤਾ ਉਹਨਾਂ ਦੇ ਸਫ਼ਰ।
ਜੀ। ਮਨ 'ਚ ਇੱਛਾ ਤੁਹਾਡੇ ਵੀ ਹੈ?
ਮਨ ਤਾਂ ਹੈ ਬਟ ਟਾਈਮ ਨਹੀਂ ਹੈ, ਗੱਲ ਇਹ ਹੈ, ਇਸ 'ਚ ਟਾਈਮ ਵੀ ਚਾਹੀਦਾ।
ਜੀ।
ਹਾਂਜੀ।
ਜਿਸ ਤਰ੍ਹਾਂ ਲਖਵਿੰਦਰ ਜੀ ਨੇ ਕਿਹਾ ਵੀ ਬਾਹਰ ਨਿਕਲ ਕੇ ਦੇਖੋ, ਦੁਨੀਆ ਬਹੁਤ ਰੰਗੀਨ ਹੈ।
ਬਿਲਕੁਲ ਜੀ, ਇਹ ਤਾਂ ਹੈ।
ਕਦੀ ਫਿਊਚਰ ਦੇ ਵਿੱਚ ਤੁਹਾਡਾ ਪਲਾਨ ਬਣ ਰਿਹਾ?
ਅਸੀਂ ਜਾਂਦੇ ਹਾਂ ਬਾਹਰ, ਜ਼ਰੂਰ ਜਾਂਦੇ ਹਾਂ, ਬਟ ਆਪਣੇ ਕੰਮ ਕਰਕੇ ਜਾਂਦੇ ਹਾਂ, 4 ਦਿਨ 5 ਦਿਨ ਬਾਅਦ ਵਾਪਸ ਆ ਜਾਂਦੇ ਹਾਂ। ਇੱਦਾਂ ਤਾਂ ਫਿਰ ਕਿਸੇ ਕਿਸੇ ਨੂੰ ਹੀ ਮਿਲਦਾ ਮੌਕਾ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।